ਇਂਨਾ ਚਾਰ ਲੋਕਾਂ ਨੂੰ ਕਦੇ ਵੀ ਆਪਣਾ ਗੁਪਤ ਰਾਜ ਨਾ ਦੱਸੋ। ਦੋਸਤੋ, ਜੰਗਲ ਦੇ ਕਿਨਾਰੇ ਇੱਕ ਪੁਰਾਣਾ ਪੀਪਲ ਦਾ ਦਰਖਤ ਸੀ, ਜਿਸ ਦੀ ਸਭ ਤੋਂ ਉੱਚੀ ਟਾਹਣੀ ਤੇ ਇੱਕ ਉੱਲੂ ਬੈਠਾ ਹੋਇਆ ਸੀ। ਦਰਖਤ ਦੇ ਹੇਠਾਂ ਇੱਕ ਕੁੱਤਾ ਆ ਕੇ ਉਦਾਸ ਮਨ ਨਾਲ ਲੇਟ ਜਾਂਦਾ ਹੈ। ਉੱਲੂ ਨੇ ਉਸ ਨੂੰ ਦੇਖਿਆ ਅਤੇ ਬੋਲਿਆ, "ਦੋਸਤ, ਤੂੰ ਅੱਜ ਬਹੁਤ ਪਰੇਸ਼ਾਨ ਲੱਗ ਰਿਹਾ ਹੈ। ਤੇਰੀਆਂ ਅੱਖਾਂ ਵਿੱਚ ਥਕਾਵਟ ਵੀ ਹੈ ਅਤੇ ਦਰਦ ਵੀ ਹੈ। ਕੀ ਹੋਇਆ?" ਕੁੱਤੇ ਨੇ ਆਹ ਭਰਦੇ ਹੋਏ ਕਿਹਾ, "ਉੱਲੂ ਭਾਈ, ਦੁਨੀਆ ਵਿੱਚ ਕੁਝ ਲੋਕ ਅਜਿਹੇ ਕਿਉਂ ਹੁੰਦੇ ਹਨ ਜਿਨ੍ਹਾਂ ਨੂੰ ਦੂਜੇ ਦੀ ਖੁਸ਼ੀ ਦੇਖੀ ਨਹੀਂ ਜਾਂਦੀ? ਉਹ ਦੂਜਿਆਂ ਨੂੰ ਡੇਗਣ ਵਿੱਚ ਹਮੇਸ਼ਾ ਲੱਗੇ ਰਹਿੰਦੇ ਹਨ।" ਕੁੱਤੇ ਨੇ ਕਿਹਾ, "ਮਿੱਤਰ, ਤੂੰ ਮੈਨੂੰ ਇੱਕ ਗੱਲ ਦੱਸ, ਉਹ ਕੌਣ ਲੋਕ ਹੁੰਦੇ ਹਨ ਜੋ ਧੋਖਾ ਦੇਣ ਦੀ ਸੋਚਦੇ ਹਨ? ਕੀ ਸਭ ਦੀ ਫਿਤਰਤ ਇੱਕੋ ਜਿਹੀ ਹੁੰਦੀ ਹੈ?" ਤਦ ਉੱਲੂ ਮੁਸਕਰਾ ਕੇ ਕਹਿੰਦਾ ਹੈ, "ਮਿੱਤਰ, ਮੈਂ ਤੈਨੂੰ ਇੱਕ ਕਹਾਣੀ ਸੁਣਾਉਂਦਾ ਹਾਂ। ਇਸ ਕਹਾਣੀ ਤੋਂ ਤੇਰੇ ਪ੍ਰਸ਼ਨ ਦਾ ਉੱਤਰ ਮਿਲ ਜਾਵੇਗਾ, ਇਸ ਲਈ ਇਸ ਨੂੰ ਧਿਆਨ ਦੇ ਕੇ ਜ਼ਰੂਰ ਸੁਣਨਾ। ਦੋਸਤੋ, ਬਹੁਤ ਪੁਰਾਣੇ ਜ਼ਮਾਨੇ ਦੀ ਗੱਲ ਹੈ। ਉਸ ਸਮੇਂ ਲੋਕਾਂ ਦੀ ਸੋਚ ਅੱਜ ਜਿੰਨੀ ਸਮਝਦਾਰ ਨਹੀਂ ਸੀ। ਬੇਟਾ ਪੈਦਾ ਹੁੰਦਾ ਤਾਂ ਖੁਸ਼ੀ ਦੇ ਨਗਾਰੇ ਵੱਜਦੇ ਸਨ ਅਤੇ ਬੇਟੀ ਪੈਦਾ ਹੋ ਜਾਵੇ ਤਾਂ ਮੰਨੋ ਦੁੱਖ ਦਾ ਪਹਾੜ ਟੁੱਟ ਪੈਂਦਾ ਸੀ। ਉਸੇ ਸਮੇਂ ਇੱਕ ਪਿੰਡ ਵਿੱਚ ਇੱਕ ਧਨਵਾਨ ਜੱਟ ਰਹਿੰਦਾ ਸੀ। ਖੇਤ, ਬਲਦ, ਅਨਾਜ ਅਤੇ ਸੋਨਾ ਸਭ ਕੁਝ ਸੀ ਉਸਦੇ ਕੋਲ। ਬਸ ਕਮੀ ਸੀ ਤਾਂ ਸਿਰਫ ਇੱਕ ਬੇਟੇ ਦੀ। ਉਸਦੀ ਪਤਨੀ ਨੇ ਕਈ ਵਾਰ ਬੇਟੀਆਂ ਨੂੰ ਜਨਮ ਦਿੱਤਾ ਸੀ। ਹਰ ਵਾਰ ਜੱਟ ਦਾ ਚਿਹਰਾ ਉਤਰ ਜਾਂਦਾ ਸੀ। ਸਮਾਜ ਨੇ ਉਸਦੇ ਮਨ ਵਿੱਚ ਇਹ ਗੱਲ ਬਿਠਾ ਦਿੱਤੀ ਸੀ ਕਿ ਬੇਟੀ ਪਰਾਇਆ ਧਨ ਹੁੰਦੀ ਹੈ, ਅਸਲੀ ਵਾਰਸ ਤਾਂ ਬੇਟਾ ਹੀ ਹੁੰਦਾ ਹੈ। ਇਨਸਾਨ ਜਦੋਂ ਅਗਿਆਨ ਵਿੱਚ ਹੁੰਦਾ ਹੈ ਤਦ ਉਹ ਉਹੀ ਦੇਖਦਾ ਹੈ ਜੋ ਸਮਾਜ ਦਿਖਾਉਂਦਾ ਹੈ। ਸਹੀ ਜਾਂ ਗਲਤ ਸੋਚਣ ਦੀ ਸ਼ਕਤੀ ਨਹੀਂ ਬਚਦੀ ਉਸਦੇ ਕੋਲ। ਕੁਝ ਮਹੀਨੇ ਬਾਅਦ ਫਿਰ ਉਸਦੀ ਪਤਨੀ ਮਾਂ ਬਣਨ ਵਾਲੀ ਸੀ। ਜਦੋਂ ਜਣੇਪੇ ਦਾ ਸਮਾਂ ਨਜ਼ਦੀਕ ਆਇਆ ਅਤੇ ਰਿਵਾਜ ਅਨੁਸਾਰ ਪਤਨੀ ਪੇਕੇ ਜਾਣ ਲੱਗੀ ਤਾਂ ਜੱਟ ਨੇ ਕੌੜੇ ਸ਼ਬਦ ਕਹਿ ਦਿੱਤੇ, "ਦੇਖ ਲੈਣਾ, ਇਸ ਵਾਰ ਜੇਕਰ ਬੇਟੀ ਹੋਈ ਤਾਂ ਮੈਂ ਤੈਨੂੰ ਵੇਚ ਦੇਵਾਂਗਾ। ਹੁਣ ਹੋਰ ਜ਼ਿਆਦਾ ਮੈਂ ਤੈਨੂੰ ਝੱਲ ਨਹੀਂ ਸਕਾਂਗਾ।" ਪਤੀ ਦਾ ਅਜਿਹਾ ਨਿਰਦਈ ਵਾਕ ਸੁਣ ਕੇ ਉਸ ਔਰਤ ਦੀ ਰੂਹ ਕੰਬ ਗਈ। ਇੱਕ ਮਾਂ ਦਾ ਦਿਲ ਬੇਟੀ ਨੂੰ ਕਦੇ ਬੋਝ ਨਹੀਂ ਮੰਨਦਾ, ਪਰ ਡਰ ਇਨਸਾਨ ਤੋਂ ਕੀ ਨਹੀਂ ਕਰਵਾ ਦਿੰਦਾ। ਨਿਯਤੀ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਔਲਾਦ ਨੇ ਜਨਮ ਲਿਆ ਅਤੇ ਫਿਰ ਤੋਂ ਇੱਕ ਸੁੰਦਰ ਲੜਕੀ ਨੇ ਅੱਖਾਂ ਖੋਲ੍ਹੀਆਂ। ਲੜਕੀ ਨੂੰ ਦੇਖ ਕੇ ਮਾਂ ਦੇ ਹੱਥ ਪੈਰ ਫੁੱਲ ਗਏ। ਉਸ ਨੂੰ ਲੱਗਿਆ ਕਿ ਜੇਕਰ ਇਸ ਬੱਚੀ ਨੂੰ ਇਸ ਦੇ ਪਿਤਾ ਨੇ ਦੇਖ ਲਿਆ ਤਾਂ ਪਤਾ ਨਹੀਂ ਉਹ ਉਸ ਦਾ ਅਤੇ ਉਸ ਦੇ ਬੱਚੇ ਦਾ ਕੀ ਹਾਲ ਕਰੇਗਾ।
ਉਸ ਔਰਤ ਨੇ ਕੰਬਦੇ ਹੱਥਾਂ ਨਾਲ ਇੱਕ ਵੱਡਾ ਮਿੱਟੀ ਦਾ ਬਰਤਨ ਲਿਆ, ਨਵਜਾਤ ਬੱਚੀ ਨੂੰ ਉਸ ਵਿੱਚ ਲਿਟਾਇਆ ਤੇ ਦਿਲ ਤੇ ਪੱਥਰ ਰੱਖ ਕੇ ਢੱਕਣ ਬੰਦ ਕਰਕੇ ਰੋਂਦੇ ਹੋਏ ਕਹਿਣ ਲੱਗੀ, "ਬੇਟੀ, ਤੇਰੀ ਮਾਂ ਤੈਨੂੰ ਬਹੁਤ ਪਿਆਰ ਕਰਦੀ ਹੈ, ਪਰ ਇਸ ਸਮਾਜ ਦੇ ਡਰ ਤੋਂ ਮੈਂ ਤੈਨੂੰ ਬਚਾ ਨਹੀਂ ਸਕਦੀ।" ਬਰਤਨ ਨੂੰ ਨਦੀ ਦੀ ਧਾਰਾ ਵਿੱਚ ਵਹਾ ਦਿੱਤਾ। ਪਾਣੀ ਦੀਆਂ ਲਹਿਰਾਂ ਵਿੱਚ ਉਹ ਬਰਤਨ ਡਗਮਗਾਉਂਦਾ ਹੋਇਆ ਅੱਗੇ ਨੂੰ ਵਧਦਾ ਜਾ ਰਿਹਾ ਸੀ। ਕਦੇ-ਕਦੇ ਭਾਗ ਮਨੁੱਖ ਨਾਲੋਂ ਕਿਤੇ ਜ਼ਿਆਦਾ ਸ਼ਕਤੀਸ਼ਾਲੀ ਹੁੰਦਾ ਹੈ। ਜੋ ਬਚਾਉਣਾ ਚਾਹੁੰਦਾ ਹੈ, ਉਸ ਨੂੰ ਕੋਈ ਡੁਬੋ ਨਹੀਂ ਸਕਦਾ। ਉਸੇ ਨਦੀ ਦੇ ਕਿਨਾਰੇ ਇੱਕ ਧੋਬੀ ਕੱਪੜੇ ਧੋ ਰਿਹਾ ਸੀ। ਉਸ ਦੀ ਨਜ਼ਰ ਵਹਿੰਦੀ ਹੋਈ ਮਟਕੀ ਤੇ ਪਈ। ਜਿਗਿਆਸਾ ਵਿੱਚ ਉਹ ਤੈਰਦਾ ਹੋਇਆ ਉਸ ਦੇ ਕੋਲ ਗਿਆ ਤੇ ਜਿਵੇਂ ਹੀ ਉਸਨੇ ਢੱਕਣ ਖੋਲ੍ਹਿਆ ਤਾਂ ਉਸ ਦੇ ਅੰਦਰ ਇੱਕ ਮਾਸੂਮ ਨਵਜਾਤ ਨੂੰ ਸੁੱਤੇ ਹੋਏ ਦੇਖਿਆ। ਉਸ ਪਲ ਉਸ ਦਾ ਦਿਮਾਗ, ਦਿਲ ਦੋਵੇਂ ਕੰਬ ਉੱਠੇ। ਅਰੇ, ਇਹ ਕੀ ਜ਼ਮਾਨਾ ਆ ਗਿਆ ਹੈ? ਲੋਕ ਆਪਣੀ ਔਲਾਦ ਨੂੰ ਵੀ ਨਦੀ ਵਿੱਚ ਸੁੱਟ ਦਿੰਦੇ ਹਨ। ਉਸ ਦੇ ਚਿਹਰੇ ਤੇ ਦਇਆ ਸੀ, ਪਰ ਸਮਝ ਨਹੀਂ ਆ ਰਿਹਾ ਸੀ ਕਿ ਇਸ ਬੱਚੀ ਦਾ ਉਹ ਕੀ ਕਰੇ। ਤਦ ਹੀ ਕਿਸਮਤ ਨੇ ਇੱਕ ਹੋਰ ਕਰਵਟ ਲਈ। ਉੱਪਰ ਅਸਮਾਨ ਵਿੱਚ ਉੱਡਦੀ ਹੋਈ ਇੱਕ ਮਾਦਾ ਗਿੱਧ ਨੇ ਉਹ ਦ੍ਰਿਸ਼ ਦੇਖਿਆ। ਪ੍ਰਕਿਰਤੀ ਨੇ ਉਸ ਨੂੰ ਵੀ ਮਮਤਾ ਦਿੱਤੀ ਸੀ। ਸ਼ਾਇਦ ਕੁਝ ਸਮਾਂ ਪਹਿਲਾਂ ਉਸਨੇ ਆਪਣੇ ਅੰਡੇ ਜਾਂ ਬੱਚੇ ਖੋ ਦਿੱਤੇ ਸਨ। ਉਹ ਝਟਪਟ ਹੇਠਾਂ ਆਈ ਅਤੇ ਧੋਬੀ ਦੇ ਹੱਥੋਂ ਬੱਚੀ ਨੂੰ ਆਪਣੇ ਪੰਜਿਆਂ ਵਿੱਚ ਚੁੱਕ ਕੇ ਲੈ ਗਈ। ਇਹ ਦੇਖ ਕੇ ਧੋਬੀ ਹੋਰ ਵੀ ਜ਼ਿਆਦਾ ਹੱਕਾ-ਬੱਕਾ ਜਿਹਾ ਰਹਿ ਗਿਆ। ਗਿੱਧ ਉਸ ਨੂੰ ਆਪਣੇ ਉੱਚੇ ਪੀਪਲ ਦੇ ਦਰਖਤ ਤੇ ਬਣੇ ਹੋਏ ਇੱਕ ਆਲ੍ਹਣੇ ਵਿੱਚ ਲੈ ਜਾਂਦੀ ਹੈ। ਉਸਨੇ ਬੱਚੀ ਨੂੰ ਸੁੱਕੀਆਂ ਪੱਤੀਆਂ ਵਿੱਚ ਸੁਲਾਇਆ ਅਤੇ ਕੋਮਲਤਾ ਨਾਲ ਉਸ ਨੂੰ ਸਹਿਲਾਉਣ ਲੱਗੀ। ਉਸੇ ਦਿਨ ਤੋਂ ਉਸਨੇ ਆਪਣੀ ਬੇਟੀ ਦੀ ਤਰ੍ਹਾਂ ਉਸ ਬੱਚੀ ਨੂੰ ਪਾਲਣ ਦਾ ਪ੍ਰਣ ਲੈ ਲਿਆ ਸੀ। ਇਹੀ ਪ੍ਰਕਿਰਤੀ ਦਾ ਨਿਆਂ ਹੈ। ਜਿੱਥੇ ਇਨਸਾਨ ਮਮਤਾ ਭੁੱਲ ਜਾਂਦਾ ਹੈ, ਉੱਥੇ ਪਸ਼ੂ ਵੀ ਮਾਂ ਬਣ ਕੇ ਖੜ੍ਹੇ ਹੋ ਜਾਂਦੇ ਹਨ, ਕਿਉਂਕਿ ਮਮਤਾ ਖੂਨ ਨਾਲ ਨਹੀਂ, ਕਰੁਣਾ ਨਾਲ ਜਨਮ ਲੈਂਦੀ ਹੈ। ਉਸ ਗਿੱਧ ਨੇ ਬੱਚੀ ਦਾ ਨਾਮ ਆਪਣੇ ਮਨ ਵਿੱਚ ਰੱਖਿਆ ਸੁੰਦਰੀ, ਕਿਉਂਕਿ ਪਹਿਲੀ ਨਜ਼ਰ ਵਿੱਚ ਹੀ ਉਸ ਨੂੰ ਉਸ ਮਾਸੂਮ ਚਿਹਰੇ ਵਿੱਚ ਬਹੁਤ ਹੀ ਚਮਕ ਦਿਖਾਈ ਦਿੱਤੀ। ਹੁਣ ਰੋਜ਼ ਜਦੋਂ ਵੀ ਗਿੱਧ ਨੂੰ ਕਿਤੇ ਚੰਗੇ ਫਲ, ਰੋਟੀ ਜਾਂ ਖਾਣਾ ਦਿਖ ਜਾਂਦਾ, ਉਹ ਝਪਟ ਕੇ ਉਸ ਨੂੰ ਲੈ ਆਉਂਦੀ ਅਤੇ ਸੁੰਦਰੀ ਨੂੰ ਖਵਾਉਂਦੀ ਸੀ। ਕੋਲ ਦੇ ਘਰਾਂ ਤੋਂ ਲੋਕ ਰੰਗ-ਬਿਰੰਗੇ ਕੱਪੜੇ ਧੁੱਪ ਵਿੱਚ ਸੁਕਾਉਣ ਲਈ ਪਾਉਂਦੇ ਸਨ ਤਾਂ ਗਿੱਧ ਉਹਨਾਂ ਨੂੰ ਚੁੱਕ ਲਿਆਉਂਦੀ ਸੀ ਅਤੇ ਬੱਚੀ ਨੂੰ ਉਹਨਾਂ ਕੱਪੜਿਆਂ ਨਾਲ ਖੂਬ ਸੁੰਦਰ ਤਰੀਕੇ ਨਾਲ ਸਜਾ ਦਿੰਦੀ ਸੀ। ਹੌਲੀ-ਹੌਲੀ ਸੁੰਦਰੀ ਹੁਣ ਵੱਡੀ ਹੋਣ ਲੱਗੀ ਸੀ। ਕਿਸੇ ਇਨਸਾਨ ਦੀ ਕੁੱਖੋਂ ਜਨਮ ਲੈਣ ਦੇ ਬਾਵਜੂਦ ਉਸ ਨੂੰ ਮਾਂ ਦਾ ਪਹਿਲਾ ਸਹਾਰਾ ਉਸ ਗਿੱਧ ਤੋਂ ਹੀ ਮਿਲਿਆ ਸੀ। ਸਮਾਜ ਨੇ ਜਿਸ ਨੂੰ ਤਿਆਗ ਦਿੱਤਾ ਸੀ, ਪ੍ਰਕਿਰਤੀ ਨੇ ਉਸ ਨੂੰ ਥਾਮ ਲਿਆ ਸੀ।
ਇਸ ਪ੍ਰਕਾਰ ਦਿਨ ਬੀਤਦੇ ਗਏ, ਸਾਲ ਗੁਜ਼ਰਦੇ ਗਏ। ਗਿੱਧ ਦੀ ਮਮਤਾ ਅਤੇ ਦੇਖਭਾਲ ਦੇ ਸਹਾਰੇ ਨਦੀ ਵਿੱਚ ਵਹਾਈ ਗਈ ਉਸ ਮਾਸੂਮ ਬੱਚੀ ਹੁਣ ਇੱਕ ਸੁੰਦਰ, ਸੁਸ਼ੀਲ ਅਤੇ ਸਿਆਣੀ ਲੜਕੀ ਬਣ ਚੁੱਕੀ ਸੀ, ਜਿਸ ਦਾ ਖੂਬਸੂਰਤ ਨਾਮ ਸੀ ਸੁੰਦਰੀ। ਇੱਕ ਦਿਨ ਦੁਪਹਿਰ ਦੇ ਸਮੇਂ ਇੱਕ ਸੌਦਾਗਰ ਰਾਹ ਚਲਦੇ-ਚਲਦੇ ਉਸ ਪੀਪਲ ਦੇ ਦਰਖਤ ਦੀ ਛਾਂ ਵਿੱਚ ਆ ਕੇ ਬੈਠ ਜਾਂਦਾ ਹੈ। ਗਰਮੀ ਬਹੁਤ ਸੀ। ਉਸਨੇ ਪਗੜੀ ਉਤਾਰੀ ਅਤੇ ਪਾਣੀ ਪੀ ਕੇ ਆਰਾਮ ਕਰਨ ਲੱਗਾ। ਅਚਾਨਕ ਇੱਕ ਚਮਕਦਾਰ ਵਾਲ ਸਰਸਰਾਉਂਦੇ ਹੋਏ ਉਸਦੇ ਹੱਥ ਤੇ ਆ ਡਿੱਗਾ। ਪਹਿਲਾਂ ਤਾਂ ਉਹ ਚੌਂਕਿਆ, ਫਿਰ ਉਸਨੇ ਉੱਪਰ ਨਜ਼ਰ ਚੁੱਕੀ ਅਤੇ ਉੱਥੇ ਉਸਨੇ ਦੇਖਿਆ ਕਿ ਇੱਕ ਰੂਪਵਤੀ ਮੁਟਿਆਰ, ਜਿਸਦੇ ਵਾਲ ਹਵਾ ਵਿੱਚ ਝੁੱਲ ਰਹੇ ਸਨ, ਉਹ ਆਪਣੇ ਵਾਲਾਂ ਵਿੱਚ ਕੰਘੀ ਕਰ ਰਹੀ ਸੀ। ਸੌਦਾਗਰ ਨੇ ਆਪਣੇ ਜੀਵਨ ਵਿੱਚ ਬਹੁਤ ਸਾਰੀਆਂ ਔਰਤਾਂ ਦੇਖੀਆਂ ਸਨ, ਪਰ ਕਿਸੇ ਦਾ ਚਿਹਰਾ ਸੁੰਦਰੀ ਜਿਹਾ ਨਿਰਮਲ ਅਤੇ ਅਨੋਖਾ ਨਹੀਂ ਸੀ। ਉਹ ਆਵਾਜ਼ ਲਗਾ ਕੇ ਬੋਲਿਆ, "ਅਰੇ ਦੇਵੀ, ਤੂੰ ਇਨਸਾਨ ਹੈ ਜਾਂ ਕੋਈ ਪਰੀਆਂ ਦੀ ਜਾਤ? ਦਰਖਤ ਤੇ ਤੂੰ ਕਿਵੇਂ ਰਹਿੰਦੀ ਹੈ?" ਸੁੰਦਰੀ ਪਹਿਲੀ ਵਾਰ ਕਿਸੇ ਪਰਾਏ ਇਨਸਾਨ ਦੀ ਆਵਾਜ਼ ਸੁਣ ਰਹੀ ਸੀ। ਨਾ ਡਰਨ ਦਾ ਤਰੀਕਾ ਮਾਲੂਮ ਸੀ, ਨਾ ਜਵਾਬ ਦੇਣ ਦਾ। ਉਸ ਦਾ ਸਰੀਰ ਕੰਬਣ ਲੱਗਾ ਸੀ। ਉਸ ਨੂੰ ਆਪਣੀ ਮਾਂ ਦੀ ਸਿੱਖਿਆ ਯਾਦ ਆਈ, "ਅਗਰ ਡਰ ਜਾਂ ਮੁਸੀਬਤ ਆਵੇ ਤਾਂ ਗਾਣਾ ਗਾਉਣਾ, ਮੈਂ ਜ਼ਰੂਰ ਆਵਾਂਗੀ।" ਇਹ ਗੱਲ ਉਸ ਦੀ ਮਾਂ ਗਿੱਧ ਨੇ ਕਹਿ ਰੱਖੀ ਸੀ। ਸੁੰਦਰੀ ਨੇ ਤੁਰੰਤ ਉਹ ਗੀਤ ਗਾਉਣਾ ਸ਼ੁਰੂ ਕਰ ਦਿੱਤਾ ਜੋ ਉਸ ਦੀ ਮਾਂ ਨੇ ਦੱਸਿਆ ਸੀ। ਆਵਾਜ਼ ਵਿੱਚ ਘਬਰਾਹਟ ਸੀ, ਪਰ ਪੁਕਾਰ ਸੱਚੀ ਸੀ। ਜਿਵੇਂ ਹੀ ਗੀਤ ਦੀ ਧੁਨ ਹਵਾ ਵਿੱਚ ਤੈਰੀ, ਗਿੱਧ ਦੂਰ ਅਸਮਾਨ ਤੋਂ ਫੜਫੜਾਉਂਦੀ ਹੋਈ ਵਾਪਸ ਆਈ। ਉਹ ਸਿੱਧੀ ਸੁੰਦਰੀ ਦੇ ਕੋਲ ਪਹੁੰਚੀ ਅਤੇ ਪੁੱਛਿਆ, "ਕੀ ਹੋਇਆ ਬੇਟੀ, ਤੂੰ ਕਿਉਂ ਡਰ ਰਹੀ ਹੈ?" ਸੁੰਦਰੀ ਨੇ ਹੇਠਾਂ ਦਰਖਤ ਦੇ ਹੇਠਾਂ ਖੜ੍ਹੇ ਆਦਮੀ ਵੱਲ ਇਸ਼ਾਰਾ ਕਰ ਦਿੱਤਾ। ਗਿੱਧ ਹੇਠਾਂ ਉਤਰੀ ਅਤੇ ਸੌਦਾਗਰ ਦੇ ਸਾਹਮਣੇ ਆ ਕੇ ਬੋਲੀ, "ਉਹ ਮੇਰੀ ਬੇਟੀ ਹੈ, ਤੈਨੂੰ ਕੀ ਕੰਮ ਹੈ ਉਸ ਨਾਲ?" ਸੌਦਾਗਰ ਨੇ ਆਪਣੀ ਗੱਲ ਸਾਫ਼-ਸਾਫ਼ ਕਹਿ ਦਿੱਤੀ, "ਮੈਂ ਇੱਕ ਅਮੀਰ ਆਦਮੀ ਹਾਂ। ਮੇਰੀਆਂ 7 ਪਤਨੀਆਂ ਹਨ, ਪਰ ਇੱਕ ਕੰਨਿਆ ਜਿੰਨੀ ਸੁੰਦਰ, ਨਿਰਮਲ ਅਤੇ ਭਲੀ ਹੈ, ਮੈਂ ਅੱਜ ਤੱਕ ਨਹੀਂ ਦੇਖੀ। ਅਗਰ ਤੂੰ ਇਜਾਜ਼ਤ ਦੇਵੇਂ ਤਾਂ ਮੈਂ ਇਸ ਨਾਲ ਸ਼ਾਦੀ ਕਰਨਾ ਚਾਹੁੰਦਾ ਹਾਂ। ਮੈਂ ਵਚਨ ਦਿੰਦਾ ਹਾਂ, ਇਸ ਨੂੰ ਹਮੇਸ਼ਾ ਸੁੱਖ ਨਾਲ ਰੱਖਾਂਗਾ।" ਗਿੱਧ ਕੁਝ ਦੇਰ ਚੁੱਪ ਰਹੀ। ਉਸਨੇ ਸੁੰਦਰੀ ਵੱਲ ਦੇਖਿਆ ਅਤੇ ਉਸਦੇ ਪੈਰਾਂ ਦੇ ਹੇਠਾਂ ਛਾਇਆ ਚਮਕ ਉੱਠੀ। ਉਸਨੇ ਸੋਚਿਆ, ਮੈਂ ਇਸ ਨੂੰ ਹਮੇਸ਼ਾ ਦਰਖਤ ਤੇ ਨਹੀਂ ਰੱਖ ਸਕਦੀ। ਇਨਸਾਨ ਦੀ ਤਰ੍ਹਾਂ ਇਹ ਜੀਵਨ ਚਾਹੇ ਜਾਂ ਨਾ ਚਾਹੇ, ਦੁਨੀਆ ਇੱਕ ਦਿਨ ਇਸ ਨੂੰ ਖਿੱਚ ਹੀ ਲਵੇਗੀ। ਤਾਂ ਕਿਉਂ ਨਾ ਇਸ ਨੂੰ ਅਜਿਹੇ ਆਦਮੀ ਨੂੰ ਸੌਂਪ ਦੇਵਾਂ ਜੋ ਇਸ ਨੂੰ ਸਨਮਾਨ ਦੇਵੇ। ਗਿੱਧ ਬੋਲੀ, "ਮੈਂ ਇਸ ਨੂੰ ਆਪਣੀ ਜਾਨ ਦੇ ਕੇ ਪਾਲਿਆ ਹੈ। ਹੇ ਸੌਦਾਗਰ, ਅਗਰ ਤੂੰ ਕਦੇ ਇਸ ਨੂੰ ਦੁੱਖ ਦਿੱਤਾ ਤਾਂ ਤੈਨੂੰ ਮੇਰਾ ਸ਼ਰਾਪ ਲੱਗੇਗਾ। ਕੀ ਤੂੰ ਆਪਣਾ ਵਚਨ ਨਿਭਾ ਪਾਵੇਂਗਾ?" ਸੌਦਾਗਰ ਨੇ ਸਿਰ ਝੁਕਾ ਕੇ ਕਿਹਾ, "ਮੈਂ ਕਸਮ ਖਾਂਦਾ ਹਾਂ, ਇਸ ਨੂੰ ਰਾਣੀ ਦੀ ਤਰ੍ਹਾਂ ਬਣਾ ਕੇ ਰੱਖਾਂਗਾ।"
ਗਿੱਧ ਨੇ ਸੁੰਦਰੀ ਨੂੰ ਪਿਆਰ ਨਾਲ ਸਮਝਾਇਆ, ਉਸਦੇ ਵਾਲਾਂ ਨੂੰ ਸਹਿਲਾਇਆ ਅਤੇ ਕਿਹਾ, "ਜਾ ਬੇਟੀ, ਇਹੀ ਤੇਰੀ ਨਵੀਂ ਦੁਨੀਆ ਹੈ। ਪਰ ਯਾਦ ਰੱਖਣਾ, ਅਗਰ ਕਦੇ ਕੋਈ ਦੁੱਖ ਆਵੇ ਤਾਂ ਤੂੰ ਉਹੀ ਗੀਤ ਗਾਉਣਾ, ਮੈਂ ਉੱਡ ਕੇ ਤੇਰੇ ਕੋਲ ਜ਼ਰੂਰ ਆ ਜਾਵਾਂਗੀ।" ਸੁੰਦਰੀ ਦੀਆਂ ਅੱਖਾਂ ਵਿੱਚ ਹੰਝੂ ਭਰ ਆਏ। ਇਨਸਾਨ ਨੂੰ ਪਹਿਲੀ ਵਾਰ ਦੇਖ ਰਹੀ ਸੀ। ਦਰਖਤ ਛੱਡਣਾ ਉਸਦੇ ਲਈ ਬਹੁਤ ਔਖਾ ਸੀ, ਪਰ ਮਾਂ ਦੇ ਭਰੋਸੇ ਦੇ ਨਾਲ ਉਹ ਸੌਦਾਗਰ ਦੇ ਨਾਲ ਚਲੀ ਜਾਂਦੀ ਹੈ। ਸੌਦਾਗਰ ਉਸ ਨੂੰ ਆਪਣੇ ਘਰ ਲੈ ਆਉਂਦਾ ਹੈ। ਵੱਡਾ ਜਿਹਾ ਬੰਗਲਾ ਸੀ, ਨੌਕਰ ਚਾਕਰ ਸਨ, ਖੂਬ ਧਨ ਸੀ, ਖੂਬ ਸ਼ਾਨੋ ਸ਼ੌਕਤ ਸੀ, ਪਰ ਪਿੱਛੇ ਛਿਪਿਆ ਉਸ ਘਰ ਦੇ ਅੰਦਰ ਜ਼ਹਿਰ ਵੀ ਸੀ। ਸੌਦਾਗਰ ਦੀਆਂ ਪਹਿਲੀਆਂ ਸੱਤ ਪਤਨੀਆਂ ਪਹਿਲਾਂ ਹੀ ਹੰਕਾਰ, ਈਰਖਾ ਤੇ ਆਪਸੀ ਕੁਚੱਕਰ ਵਿੱਚ ਡੁੱਬੀਆਂ ਹੋਈਆਂ ਸਨ। ਜਦੋਂ ਉਹਨਾਂ ਨੇ ਦੇਖਿਆ ਕਿ ਉਹਨਾਂ ਦਾ ਪਤੀ ਇੱਕ ਹੋਰ ਨਵੀਂ ਸੁੰਦਰ ਪਤਨੀ ਨੂੰ ਲੈ ਆਇਆ ਹੈ ਅਤੇ ਉਹ ਉਸ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ ਹੈ, ਤਾਂ ਉਹਨਾਂ ਦੇ ਮਨ ਵਿੱਚ ਜਲਨ ਦੀ ਅੱਗ ਭੜਕਣ ਲੱਗੀ। ਉਹ ਸੋਚਦੀਆਂ ਸਨ, ਇਹ ਤਾਂ ਕਿਤੋਂ ਆਈ ਹੋਈ ਜੰਗਲੀ ਛੋਕਰੀ ਹੈ, ਫਿਰ ਵੀ ਸਾਡੇ ਸਭ ਤੇ ਭਾਰੀ ਪੈ ਰਹੀ ਹੈ। ਹੌਲੀ-ਹੌਲੀ ਉਹਨਾਂ ਨੇ ਤਾਨੇ ਮਾਰਨੇ ਸ਼ੁਰੂ ਕਰ ਦਿੱਤੇ। ਉਹ ਕਿਸੇ ਨੂੰ ਜਵਾਬ ਨਹੀਂ ਦਿੰਦੀ ਸੀ, ਬਸ ਚੁੱਪਚਾਪ ਸਹਿ ਲੈਂਦੀ ਸੀ। ਇੱਕ ਦਿਨ ਸੱਤੋਂ ਪਤਨੀਆਂ ਨੇ ਮਿਲ ਕੇ ਸੁੰਦਰੀ ਨੂੰ ਕਿਹਾ, "ਅੱਜ ਸਭ ਦੇ ਲਈ ਖਾਣਾ ਤੂੰ ਹੀ ਬਣਾਵੇਂਗੀ। ਜੇਕਰ ਕੁਝ ਵਿਗੜਿਆ ਤਾਂ ਤੇਰੀ ਸ਼ਿਕਾਇਤ ਅਸੀਂ ਸੌਦਾਗਰ ਨੂੰ ਕਰ ਦਿਆਂਗੇ।" ਸੁੰਦਰੀ ਨੇ ਤਾਂ ਜ਼ਿੰਦਗੀ ਵਿੱਚ ਕਦੇ ਰਸੋਈ ਦੇਖੀ ਨਹੀਂ ਸੀ। ਚੁੱਲ੍ਹਾ ਕੀ ਹੁੰਦਾ ਹੈ, ਆਟਾ ਕਿਵੇਂ ਗੁੰਨਿਆ ਜਾਂਦਾ ਹੈ, ਦਾਲ ਕਿਵੇਂ ਪੱਕਦੀ ਹੈ, ਉਸ ਨੂੰ ਕੁਝ ਨਹੀਂ ਪਤਾ ਸੀ। ਉਸ ਦਾ ਦਿਲ ਧੜਕਣ ਲੱਗਾ। ਉਹ ਡਰਦੇ-ਡਰਦੇ ਪਿਛਵਾੜੇ ਦੇ ਕੇਲੇ ਦੇ ਦਰਖਤਾਂ ਦੇ ਵਿੱਚ ਛਿਪ ਗਈ ਅਤੇ ਉਹੀ ਗੀਤ ਗਾਉਣ ਲੱਗੀ ਜੋ ਉਸ ਦੀ ਮਾਂ ਨੇ ਸਿਖਾਇਆ ਸੀ। ਆਵਾਜ਼ ਸੁਣਦੇ ਹੀ ਗਿੱਧ ਫੜਫੜਾਉਂਦੀ ਹੋਈ ਉਸਦੇ ਕੋਲ ਆ ਪਹੁੰਚੀ। ਉਸਨੇ ਪੁੱਛਿਆ, "ਕੀ ਗੱਲ ਹੈ ਬੇਟੀ, ਕਿਹੜਾ ਦੁੱਖ ਹੈ?" ਤਦ ਸੁੰਦਰੀ ਰੋਂਦੇ ਹੋਏ ਕਹਿੰਦੀ ਹੈ, "ਮਾਂ, ਮੈਨੂੰ ਸੱਤਾਂ ਦੇ ਲਈ ਖਾਣਾ ਬਣਾਉਣ ਨੂੰ ਕਿਹਾ ਗਿਆ ਹੈ, ਪਰ ਮੈਨੂੰ ਕੁਝ ਨਹੀਂ ਆਉਂਦਾ। ਜੇਕਰ ਮੈਂ ਨਾ ਬਣਾ ਸਕੀ ਤਾਂ ਉਹ ਮੈਨੂੰ ਬਦਨਾਮ ਕਰ ਦੇਣਗੀਆਂ।" ਬੇਟੀ ਦੀ ਗੱਲ ਸੁਣ ਕੇ ਗਿੱਧ ਮਾਂ ਮੁਸਕਰਾਈ ਅਤੇ ਕਹਿਣ ਲੱਗੀ, "ਬੇਟੀ, ਡਰਨਾ ਨਹੀਂ ਹੈ। ਜਿਵੇਂ ਮੈਂ ਕਹਿੰਦੀ ਹਾਂ, ਤੂੰ ਉਵੇਂ ਕਰ।" ਉਸਨੇ ਦੋ ਬਰਤਨਾਂ ਵਿੱਚ ਪਾਣੀ ਭਰਿਆ। ਇੱਕ ਵਿੱਚ ਚਾਵਲਾਂ ਦੇ ਦਾਣੇ ਪਕਾ ਦਿੱਤੇ, ਦੂਸਰੇ ਵਿੱਚ ਸਾਗ ਦੇ ਪੱਤੇ। ਫਿਰ ਦੋਵੇਂ ਬਰਤਨਾਂ ਨੂੰ ਢੱਕ ਕੇ ਚੁੱਲ੍ਹੇ ਤੇ ਰੱਖ ਕੇ ਬਾਹਰ ਬੈਠਣ ਨੂੰ ਕਿਹਾ। ਕੁਝ ਦੇਰ ਬਾਅਦ ਜਦੋਂ ਸੁੰਦਰੀ ਨੇ ਢੱਕਣ ਖੋਲ੍ਹਿਆ ਤਾਂ ਦੋਵੇਂ ਬਰਤਨਾਂ ਵਿੱਚ ਭਰਪੂਰ ਸਵਾਦਿਸ਼ਟ ਭਾਤ ਅਤੇ ਸਬਜ਼ੀ ਤਿਆਰ ਹੋ ਚੁੱਕੀ ਸੀ। ਇਹ ਦੇਖ ਕੇ ਸੱਤੋਂ ਪਤਨੀਆਂ ਹੈਰਾਨ ਰਹਿ ਗਈਆਂ। ਉਹਨਾਂ ਨੇ ਥਾਲੀਆਂ ਵਿੱਚ ਛੇਕ ਕਰਕੇ ਖਾਣਾ ਬਰਬਾਦ ਕਰਨ ਦੀ ਚਾਲ ਚੱਲੀ, ਪਰੰਤੂ ਅਕਸ਼ੇ ਭੋਜਨ ਖਤਮ ਹੀ ਨਹੀਂ ਹੋਇਆ, ਉਲਟਾ ਅਪਮਾਨਿਤ ਹੋ ਕੇ ਉਹ ਚੁੱਪਚਾਪ ਵਾਪਸ ਚਲੀਆਂ ਗਈਆਂ। ਕੁਝ ਦਿਨਾਂ ਬਾਅਦ ਉਹਨਾਂ ਨੇ ਫਿਰ ਤੋਂ ਚਾਲ ਚੱਲੀ ਅਤੇ ਬੋਲੀਆਂ, ਸੁੰਦਰੀ, ਅੱਜ ਤੂੰ ਗਊਸ਼ਾਲਾ ਸਾਫ਼ ਕਰੇਂਗੀ, ਨਹੀਂ ਤਾਂ ਸੌਦਾਗਰ ਨੂੰ ਅਸੀਂ ਦੱਸ ਦੇਵਾਂਗੇ ਕਿ ਤੂੰ ਕਾਮਚੋਰ ਹੈ ਤੇ ਨਲਾਇਕ ਹੈ। ਦੋਸਤੋ, ਗਊ ਵੰਸ਼ ਦੇ ਵਿੱਚ ਜਾਣਾ ਤਾਂ ਦੂਰ, ਸੁੰਦਰੀ ਨੇ ਕਦੇ ਗੋਬਰ ਵੀ ਨਹੀਂ ਦੇਖਿਆ ਸੀ। ਡਰਦੇ ਮਾਰੇ ਫਿਰ ਤੋਂ ਗੀਤ ਗਾਇਆ। ਗਿੱਧ ਮਾਂ ਤੁਰੰਤ ਦੌੜੀ ਦੌੜੀ ਆਈ ਅਤੇ ਬੋਲੀ, ਕੀ ਗੱਲ ਹੈ ਬੇਟੀ? ਉਸਨੇ ਆਪਣੀ ਸਾਰੀ ਸਥਿਤੀ ਦੱਸੀ ਤਾਂ ਗਿੱਧ ਨੇ ਕਿਹਾ, ਬੇਟੀ, ਝਾੜੂ ਦੀ ਇੱਕ ਕਾਠੀ ਲੈ ਕੇ ਇੱਕ ਪਾਸੇ ਤੋਂ ਦੂਸਰੇ ਪਾਸੇ ਤੱਕ ਬਸ ਫੇਰਦੀ ਜਾ। ਜਿਵੇਂ ਦੱਸਿਆ ਗਿਆ ਹੈ ਉਵੇਂ ਕਰਨ ਤੇ ਪੂਰੀ ਗਊਸ਼ਾਲਾ ਚਮਕ ਜਾਵੇਗੀ। ਅਜਿਹਾ ਲੱਗੇਗਾ ਜਿਵੇਂ ਨਵਾਂ ਬਣਾਇਆ ਹੈ। ਗਿੱਧ ਦੀ ਬੇਟੀ ਨੇ ਉਵੇਂ ਹੀ ਕੀਤਾ। ਉਧਰ ਸੌਦਾਗਰ ਨੇ ਜਦੋਂ ਦੇਖਿਆ ਤਾਂ ਕਹਿਣ ਲੱਗਾ ਕਿ ਅਰੇ ਵਾਹ, ਮੇਰੀ ਛੋਟੀ ਪਤਨੀ ਤਾਂ ਕੰਮ ਵਿੱਚ ਸਭ ਤੋਂ ਜ਼ਿਆਦਾ ਨਿਪੁੰਨ ਹੈ। ਇਸ ਦੇ ਕੰਮ ਕਰਨ ਦਾ ਤਾਂ ਕੋਈ ਜਵਾਬ ਹੀ ਨਹੀਂ ਹੈ। ਇਹ ਸੁਣ ਕੇ ਸੱਤੋਂ ਪਤਨੀਆਂ ਦਾ ਕਾਲਜਾ ਸੜ ਉੱਠਿਆ। ਇੱਕ ਦਿਨ ਸਾਲਾਨਾ ਤਿਉਹਾਰ ਆਉਂਦਾ ਹੈ। ਸੌਦਾਗਰ ਨੇ ਸੱਤੋਂ ਪਤਨੀਆਂ ਨੂੰ ਕਪਾਹ ਦੇ ਕੇ ਕਿਹਾ, ਸਭ ਮੈਨੂੰ ਆਪਣੇ ਹੱਥਾਂ ਨਾਲ ਬੁਣਿਆ ਹੋਇਆ ਕੱਪੜਾ ਦੇਣਗੀਆਂ। ਮੈਂ ਦੇਖਣਾ ਚਾਹੁੰਦਾ ਹਾਂ ਕੌਣ ਸਭ ਤੋਂ ਚੰਗਾ ਬਣਾਉਂਦੀ ਹੈ। ਸੱਤੋਂ ਪਤਨੀਆਂ ਸੂਤ ਕੱਤ ਕੇ ਕੱਪੜਾ ਬੁਣਨ ਲੱਗੀਆਂ। ਸੁੰਦਰੀ ਰੋਂਦੀ ਹੋਈ ਬੈਠੀ ਰਹੀ। ਉਸਨੂੰ ਧਾਗਾ ਤੱਕ ਫੜਨਾ ਨਹੀਂ ਆਉਂਦਾ ਸੀ। ਉਸਨੇ ਫਿਰ ਤੋਂ ਗੀਤ ਗਾਇਆ ਤੇ ਗਿੱਧ ਮਾਂ ਹਾਜ਼ਰ ਹੋ ਗਈ। ਗਿੱਧ ਨੇ ਕਿਹਾ, ਬੇਟੀ, ਚਾਰ ਬਾਂਸ ਦੇ ਲੰਮੇ ਟੁਕੜੇ ਲਿਆ ਕੇ ਉਸ ਵਿੱਚ ਥੋੜਾ ਕਪਾਹ ਭਰ ਕੇ ਸਿਰਾ ਬੰਨ੍ਹ ਦੇ। ਤਿਉਹਾਰ ਦੇ ਦਿਨ ਇਹਨਾਂ ਨੂੰ ਹੀ ਦੇਣਾ। ਸੱਤੋਂ ਪਤਨੀਆਂ ਹੱਸਦੀਆਂ ਰਹੀਆਂ। ਉਹਨਾਂ ਨੂੰ ਲੱਗਿਆ ਇਸ ਵਾਰ ਸੁੰਦਰੀ ਦੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ। ਤਿਉਹਾਰ ਦੇ ਦਿਨ ਸਭ ਨੇ ਸੁੰਦਰ ਸੁੰਦਰ ਕੱਪੜੇ ਪੇਸ਼ ਕੀਤੇ ਅਤੇ ਆਸ਼ੀਰਵਾਦ ਪਾਇਆ ਤਾਂ ਸੁੰਦਰੀ ਨੇ ਚੁੱਪਚਾਪ ਚਾਰ ਬਾਂਸ ਦੇ ਡੰਡੇ ਫੜਾ ਦਿੱਤੇ। ਇਹ ਦੇਖ ਕੇ ਸਾਰੇ ਹੱਸ ਪਏ। ਸੌਦਾਗਰ ਨੂੰ ਗੁੱਸਾ ਆਇਆ ਤੇ ਕਹਿਣ ਲੱਗਾ, ਇਹ ਕੀ ਤਮਾਸ਼ਾ ਹੈ? ਜਿਵੇਂ ਹੀ ਉਸਨੇ ਬਾਂਸ ਖੋਲ੍ਹਿਆ, ਉਹਨਾਂ ਵਿੱਚੋਂ ਇੱਕ ਤੋਂ ਇੱਕ ਵੱਧ ਕੇ ਇੱਕ ਸੁੰਦਰ ਵਸਤਰ ਨਿਕਲਣ ਲੱਗੇ। ਮਹੀਨ ਬੁਣਾਈ, ਰੇਸ਼ਮੀ ਛੋਹ ਅਤੇ ਅਨੋਖੀ ਡਿਜ਼ਾਈਨ ਦੇਖ ਕੇ ਉਹ ਹੈਰਾਨ ਰਹਿ ਗਿਆ। ਉਸਨੇ ਤੁਰੰਤ ਉਹੀ ਪਹਿਨ ਲਿਆ। ਯਾਦ ਰੱਖਣਾ, ਨਿਰਦੋਸ਼ ਦਾ ਸਾਥ ਹਮੇਸ਼ਾ ਉੱਪਰ ਵਾਲਾ ਦਿੰਦਾ ਹੈ। ਜੋ ਸੱਚਾ ਹੁੰਦਾ ਹੈ, ਉਸ ਨੂੰ ਰਾਹ ਖੁਦ ਬਖੁਦ ਮਿਲ ਜਾਂਦੀ ਹੈ। ਈਰਖਾ ਕਰਨ ਵਾਲਿਆਂ ਦਾ ਦਿਲ ਪਹਿਲਾਂ ਤਾਂ ਖੁਦ ਸੜਦਾ ਹੈ। ਭਲਾਈ ਚੁੱਪਚਾਪ ਕੰਮ ਕਰਦੀ ਹੈ ਅਤੇ ਬੁਰਾਈ ਸ਼ੋਰ ਮਚਾਉਂਦੀ ਹੈ। ਮਾਂ ਦੀ ਸਿੱਖਿਆ ਤੇ ਦੁਆ ਸੰਕਟ ਨੂੰ ਵੀ ਮੌਕੇ ਵਿੱਚ ਬਦਲ ਦਿੰਦੀ ਹੈ। ਹੁਣ ਸੱਤੋਂ ਪਤਨੀਆਂ ਹਾਰ ਕੇ ਗੁੱਸੇ ਹੋ ਗਈਆਂ ਸਨ। ਉਹਨਾਂ ਵਿੱਚ ਅੱਗ ਹੋਰ ਵੱਧ ਚੁੱਕੀ ਸੀ ਅਤੇ ਇੱਥੋਂ ਹੀ ਅਗਲਾ ਖੇਲ ਸ਼ੁਰੂ ਹੋਣ ਵਾਲਾ ਸੀ।
ਜਿਸ ਦਿਨ ਤਿਉਹਾਰ ਤੇ ਸੁੰਦਰੀ ਦੀ ਮਿਹਨਤ ਅਤੇ ਗਿੱਧ ਮਾਂ ਦੀ ਬੁੱਧੀਮਾਨੀ ਨਾਲ ਉਸ ਦੀ ਜਿੱਤ ਹੋਈ, ਉਸੇ ਦਿਨ ਤੋਂ ਸੱਤੋਂ ਪਤਨੀਆਂ ਅੰਦਰ ਹੀ ਅੰਦਰ ਸੜ ਕੇ ਕਾਲੀਆਂ ਪੈ ਗਈਆਂ। ਉਹਨਾਂ ਦੀ ਈਰਖਾ ਹੁਣ ਹੌਲੀ ਅੱਗ ਨਹੀਂ ਰਹੀ ਸੀ, ਬਲਕਿ ਧੁਖਦੀ ਚਿੰਗਾਰੀ ਬਣ ਚੁੱਕੀ ਸੀ। ਉਹ ਸੋਚਣ ਲੱਗੀਆਂ, ਜਦੋਂ ਤੱਕ ਇਹ ਗਿੱਧ ਉਸ ਦੀ ਮਦਦ ਕਰਦੀ ਰਹੇਗੀ, ਅਸੀਂ ਇਸ ਨੂੰ ਡੇਗ ਨਹੀਂ ਸਕਦੇ। ਪਹਿਲਾਂ ਕਿਉਂ ਨਾ ਇਸ ਗਿੱਧ ਨੂੰ ਹੀ ਖਤਮ ਕਰ ਦਈਏ। ਸੌਦਾਗਰ ਇੱਕ ਦਿਨ ਵਪਾਰ ਦੇ ਸਿਲਸਿਲੇ ਵਿੱਚ ਦੂਸਰੇ ਨਗਰ ਵਿੱਚ ਜਾਣ ਵਾਲਾ ਸੀ, ਤਾਂ ਉਸਨੇ ਜਾਂਦੇ-ਜਾਂਦੇ ਸਭ ਪਤਨੀਆਂ ਨੂੰ ਕਿਹਾ ਸੀ ਕਿ ਤੁਸੀਂ ਸਭ ਮਿਲ ਕੇ ਸੁੰਦਰੀ ਦਾ ਖਿਆਲ ਰੱਖਣਾ, ਉਸ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ। ਪਰ ਉਹ ਨਹੀਂ ਜਾਣਦਾ ਸੀ ਕਿ ਜਿਨ੍ਹਾਂ ਦੇ ਭਰੋਸੇ ਉਹ ਛੱਡ ਕੇ ਜਾ ਰਿਹਾ ਹੈ, ਉਹੀ ਉਸ ਦੀਆਂ ਸਭ ਤੋਂ ਵੱਡੀਆਂ ਦੁਸ਼ਮਣ ਬਣ ਚੁੱਕੀਆਂ ਹਨ। ਸੱਤਾਂ ਨੇ ਮਿਲ ਕੇ ਯੋਜਨਾ ਬਣਾਈ ਕਿ ਪਹਿਲਾਂ ਉਸ ਗੀਤ ਨੂੰ ਯਾਦ ਕਰਨ ਜੋ ਗਾ ਕੇ ਸੁੰਦਰੀ ਆਪਣੀ ਮਾਂ ਗਿੱਧ ਨੂੰ ਬੁਲਾਉਂਦੀ ਹੈ। ਉਹ ਛਿਪ ਕੇ ਕਈ ਦਿਨ ਤੱਕ ਸੁੰਦਰੀ ਨੂੰ ਗਾਉਂਦੇ ਹੋਏ ਸੁਣਦੀਆਂ ਰਹੀਆਂ ਅਤੇ ਹੌਲੀ-ਹੌਲੀ ਗੀਤ ਪੂਰਾ ਯਾਦ ਕਰ ਲਿਆ। ਫਿਰ ਇੱਕ ਦਿਨ ਉਹ ਸਭ ਕੇਲੇ ਦੇ ਦਰੱਖਤਾਂ ਦੇ ਪਿੱਛੇ ਜਾ ਕੇ ਉਹੀ ਗੀਤ ਜ਼ੋਰ ਨਾਲ ਗਾਉਣ ਲੱਗੀਆਂ। ਦੂਰ ਆਕਾਸ਼ ਵਿੱਚ ਉੱਡਦੀ ਗਿੱਧ ਨੇ ਜਿਵੇਂ ਹੀ ਆਪਣੀ ਬੇਟੀ ਦੀ ਆਵਾਜ਼ ਜਿਹੀ ਪੁਕਾਰ ਸੁਣੀ, ਉਹ ਬਿਨਾਂ ਦੇਰ ਕੀਤੇ ਫੜਫੜਾਉਂਦੇ ਖੰਭਾਂ ਨਾਲ ਧਰਤੀ ਤੇ ਉਤਰ ਆਈ। ਜਿਵੇਂ ਹੀ ਉਹ ਕੋਲ ਆਈ, ਸੱਤੋਂ ਪਤਨੀਆਂ ਨੇ ਮਿਲ ਕੇ ਪਹਿਲਾਂ ਉਸ ਨੂੰ ਜਾਲ ਵਿੱਚ ਫਸਾਇਆ, ਫਿਰ ਡੰਡਿਆਂ ਨਾਲ ਕੁੱਟ-ਕੁੱਟ ਕੇ ਉਸ ਦੀ ਹੱਤਿਆ ਕਰ ਦਿੱਤੀ। ਜਿਸ ਨੇ ਕਿਸੇ ਦੀ ਬੇਟੀ ਨੂੰ ਪਾਲਿਆ, ਉਸ ਨੂੰ ਹੀ ਮਨੁੱਖਾਂ ਨੇ ਮਾਰ ਦਿੱਤਾ। ਅਜਿਹਾ ਕੰਮ ਕਰਨ ਵਾਲਾ ਚਾਹੇ ਕਿੰਨਾ ਵੀ ਚਲਾਕ ਦਿਸੇ, ਪ੍ਰਕਿਰਤੀ ਉਸ ਦਾ ਹਿਸਾਬ ਜ਼ਰੂਰ ਲੈਂਦੀ ਹੈ। ਗਿੱਧ ਦੇ ਟੁੱਟੇ ਖੰਭ ਅਤੇ ਖਿਲਰੇ ਖੰਭ ਉੱਥੇ ਹੀ ਦਰੱਖਤ ਦੇ ਕੋਲ ਡਿੱਗ ਪਏ। ਸੱਤਾਂ ਨੇ ਉਹਨਾਂ ਨੂੰ ਜਲਾ ਕੇ ਸਬੂਤ ਵਿੱਚ ਮਿਟਾ ਦਿੱਤਾ ਸੀ ਅਤੇ ਸੋਚਿਆ, ਹੁਣ ਕੋਈ ਇਸ ਨੂੰ ਬਚਾਉਣ ਨਹੀਂ ਆਵੇਗਾ। ਉਸ ਸ਼ਾਮ ਜਦੋਂ ਸੁੰਦਰੀ ਨੂੰ ਫਿਰ ਅਪਮਾਨਿਤ ਕੀਤਾ ਗਿਆ, ਤਾਂ ਉਹ ਘਬਰਾ ਕੇ ਉਹੀ ਗੀਤ ਗਾਉਣ ਲੱਗੀ। ਅੱਜ ਪਹਿਲੀ ਵਾਰ ਉਸ ਦੇ ਗਾਉਣ ਤੇ ਉਸ ਦੀ ਮਾਂ ਨਹੀਂ ਆਈ ਸੀ। ਉਸਨੇ ਫਿਰ ਤੋਂ ਗਾਇਆ, ਫਿਰ ਵੀ ਗਿੱਧ ਨਹੀਂ ਆਈ। ਤੀਸਰੀ ਵਾਰ ਅੱਖਾਂ ਵਿੱਚ ਹੰਝੂ ਭਰ ਕੇ ਗਾਇਆ, ਫਿਰ ਵੀ ਕੋਈ ਨਹੀਂ ਆਇਆ। ਉਸ ਦਾ ਦਿਲ ਕੰਬ ਉੱਠਿਆ। ਲੱਗਦਾ ਹੈ ਮੇਰੀ ਮਾਂ ਹੁਣ ਨਹੀਂ ਰਹੀ। ਉਹ ਕੋਨੇ ਵਿੱਚ ਬੈਠ ਕੇ ਫੁੱਟ-ਫੁੱਟ ਕੇ ਰੋਣ ਲੱਗੀ, ਪਰ ਸੱਤੋਂ ਪਤਨੀਆਂ ਅੰਦਰ ਹੀ ਅੰਦਰ ਖੁਸ਼ ਹੋ ਰਹੀਆਂ ਸਨ। ਉਹਨਾਂ ਨੇ ਇੱਕ ਲਾਲਚੀ ਵਪਾਰੀ ਨਾਲ ਗੱਲ ਕੀਤੀ ਤੇ ਕਿਹਾ, ਸਾਡੀ ਸੌਤ ਨੂੰ ਅਸੀਂ ਪੇਕੇ ਭੇਜ ਰਹੇ ਹਾਂ, ਤੂੰ ਆਪਣੀ ਕਿਸ਼ਤੀ ਲੈ ਕੇ ਆ। ਰਸਤੇ ਵਿੱਚ ਉਸ ਨਾਲ ਸੌਦਾ ਕਰ ਲੈਣਾ ਅਤੇ ਸਮਾਨ ਵੀ ਵੇਚ ਦੇਣਾ। ਉਹਨਾਂ ਨੇ ਧੋਖੇ ਨਾਲ ਸੁੰਦਰੀ ਨੂੰ ਕੰਘੀ, ਦਰਪਣ ਅਤੇ ਸਿੰਦੂਰ ਦਿਖਾ ਕੇ ਕਿਸ਼ਤੀ ਤੱਕ ਬੁਲਾ ਲਿਆ, ਜਿਵੇਂ ਕੋਈ ਸਹੇਲੀ ਵਿਦਾ ਹੋਣ ਜਾ ਰਹੀ ਹੋਵੇ। ਭੋਲੀ ਸੁੰਦਰੀ ਕੁਝ ਨਹੀਂ ਸਮਝ ਸਕੀ ਅਤੇ ਚੁੱਪਚਾਪ ਕਿਸ਼ਤੀ ਵਿੱਚ ਬੈਠ ਗਈ।
ਜਿਵੇਂ ਹੀ ਕਿਸ਼ਤੀ ਅੱਗੇ ਵਧੀ, ਵਪਾਰੀ ਨੇ ਉਸ ਦੀ ਕਲਾਈ ਫੜ ਲਈ ਅਤੇ ਬੋਲਿਆ, "ਹੁਣ ਤੂੰ ਮੇਰੀ ਕੈਦੀ ਹੈ, ਤੈਨੂੰ ਪੈਸੇ ਦੇ ਕੇ ਖਰੀਦਿਆ ਗਿਆ ਹੈ।" ਮਿੱਤਰੋ, ਸੁੰਦਰੀ ਦਾ ਗਲਾ ਸੁੱਕ ਗਿਆ। ਉਸ ਨੇ ਰੋਂਦੇ-ਰੋਂਦੇ ਗੀਤ ਗਾਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਵਾਰ ਅਸਮਾਨ ਖਾਲੀ ਸੀ, ਕੋਈ ਨਹੀਂ ਆਇਆ। ਵਪਾਰੀ ਉਸ ਨੂੰ ਨਦੀ ਕਿਨਾਰੇ ਬਣੇ ਆਪਣੇ ਘਰ ਲੈ ਗਿਆ। ਉੱਥੇ ਬਹੁਤ ਸਾਰੀਆਂ ਸੁੱਕੀਆਂ ਮੱਛੀਆਂ ਪਈਆਂ ਸਨ। ਉਸਨੇ ਹੁਕਮ ਦਿੱਤਾ ਕਿ ਇਹਨਾਂ ਮੱਛੀਆਂ ਤੇ ਨਿਗਰਾਨੀ ਰੱਖੋ, ਕੋਈ ਇਹਨਾਂ ਨੂੰ ਚੁਰਾ ਨਾ ਲਵੇ। ਖਾਣਾ ਤੈਨੂੰ ਉਦੋਂ ਹੀ ਮਿਲੇਗਾ ਜਦੋਂ ਤੂੰ ਕੰਮ ਕਰੇਂਗੀ। ਦੋਸਤੋ, ਜਿਸ ਕੁੜੀ ਨੇ ਕਦੇ ਧੁੱਪ ਵਿੱਚ ਕਦਮ ਨਹੀਂ ਰੱਖਿਆ ਸੀ, ਹੁਣ ਉਸ ਨੂੰ ਬਦਬੂਦਾਰ ਮੱਛੀਆਂ ਵਿੱਚ ਬੈਠਣਾ ਪੈ ਰਿਹਾ ਸੀ। ਉਸ ਦੀਆਂ ਅੱਖਾਂ ਵਿੱਚ ਦਰਦ ਸੀ, ਪਰ ਦਿਲ ਵਿੱਚ ਇੱਕ ਉਮੀਦ ਸੀ, ਜੇਕਰ ਮਾਂ ਜਿੰਦਾ ਹੁੰਦੀ ਤਾਂ ਮੈਨੂੰ ਇਉਂ ਨਹੀਂ ਛੱਡਦੀ। ਦੋਸਤੋ, ਕਹਿੰਦੇ ਹਨ ਈਰਖਾ ਦਾ ਅੰਤ ਹਮੇਸ਼ਾ ਵਿਨਾਸ਼ ਹੁੰਦਾ ਹੈ। ਜਿਸ ਦਿਲ ਵਿੱਚ ਦਇਆ ਨਹੀਂ, ਉਸ ਦਾ ਪਤਨ ਨਿਸ਼ਚਿਤ ਹੈ। ਸੱਚਾਈ ਨੂੰ ਥੋੜ੍ਹੇ ਸਮੇਂ ਲਈ ਦਬਾਇਆ ਜਾ ਸਕਦਾ ਹੈ, ਪਰ ਮਿਟਾਇਆ ਨਹੀਂ ਜਾ ਸਕਦਾ। ਜਦੋਂ ਦੁਨੀਆ ਸਾਥ ਛੱਡਦੀ ਹੈ ਤਾਂ ਭਾਗ ਆਪਣਾ ਰਸਤਾ ਬਣਾਉਂਦਾ ਹੈ। ਸੁੰਦਰੀ ਹੁਣ ਉਸ ਲਾਲਚੀ ਵਪਾਰੀ ਦੇ ਘਰ ਨਦੀ ਕਿਨਾਰੇ ਸੁੱਕੀਆਂ ਮੱਛੀਆਂ ਦੀ ਰਖਵਾਲੀ ਕਰਦੀ ਸੀ। ਨਾ ਕੋਈ ਆਪਣਾ ਸੀ, ਨਾ ਕੋਈ ਸਹਾਰਾ। ਗਿੱਧ ਮਾਂ ਦੀ ਹੱਤਿਆ ਦੀ ਗੱਲ ਉਸਨੂੰ ਪਤਾ ਤਾਂ ਨਹੀਂ ਸੀ, ਪਰ ਉਸ ਦਾ ਦਿਲ ਕਹਿ ਰਿਹਾ ਸੀ ਕਿ ਮਾਂ ਹੁੰਦੀ ਤਾਂ ਮੈਨੂੰ ਇਸ ਦਰਦ ਵਿੱਚ ਇਕੱਲਾ ਨਹੀਂ ਛੱਡਦੀ। ਉਹ ਅਕਸਰ ਨਦੀ ਕਿਨਾਰੇ ਬੈਠ ਜਾਂਦੀ ਸੀ ਅਤੇ ਉਹੀ ਗੀਤ ਗਾਉਂਦੀ ਸੀ ਜਿਸ ਨਾਲ ਪਹਿਲਾਂ ਉਸ ਦੀ ਗਿੱਧ ਮਾਂ ਉੱਡ ਕੇ ਆ ਜਾਇਆ ਕਰਦੀ ਸੀ। ਇੱਧਰ ਜਦੋਂ ਦੂਜੇ ਪਾਸੇ ਸੌਦਾਗਰ ਆਪਣਾ ਵਪਾਰ ਖਤਮ ਕਰਕੇ ਕਿਸ਼ਤੀ ਲੈ ਕੇ ਉਸੇ ਨਦੀ ਮਾਰਗ ਤੋਂ ਆਪਣੇ ਘਰ ਆ ਰਿਹਾ ਸੀ। ਕਿਸ਼ਤੀ ਵਿੱਚ ਕੀਮਤੀ ਸਮਾਨ ਸੀ ਅਤੇ ਮਨ ਵਿੱਚ ਸੁੰਦਰੀ ਦੀ ਯਾਦ। ਉਸ ਨੂੰ ਵਾਰ-ਵਾਰ ਲੱਗਦਾ, ਪਤਾ ਨਹੀਂ ਮੇਰੀ ਛੋਟੀ ਪਤਨੀ ਸੁਖੀ ਹੋਵੇਗੀ ਜਾਂ ਨਹੀਂ। ਅਚਾਨਕ ਪਾਣੀ ਦੀਆਂ ਲਹਿਰਾਂ ਵਿੱਚ ਇੱਕ ਹੌਲੀ ਜਿਹੀ ਆਵਾਜ਼ ਸੁਣਾਈ ਦਿੱਤੀ, ਉਹੀ ਗੀਤ ਦੀ ਆਵਾਜ਼। ਸੌਦਾਗਰ ਨੇ ਹੈਰਾਨ ਹੋ ਕੇ ਕਿਸ਼ਤੀ ਰੁਕਵਾਈ। ਉਸਨੇ ਦੇਖਿਆ, ਕਿਨਾਰੇ ਤੇ ਇੱਕ ਔਰਤ ਬੈਠੀ ਸੀ, ਫਟੀ ਸਾੜੀ ਵਿੱਚ, ਖਿਲਰੇ ਵਾਲਾਂ ਵਿੱਚ, ਹੰਝੂਆਂ ਭਰੀਆਂ ਅੱਖਾਂ ਦੇ ਨਾਲ। ਪਹਿਲੀ ਨਜ਼ਰ ਵਿੱਚ ਉਹ ਪਛਾਣ ਨਾ ਸਕਿਆ, ਪਰ ਜਿਵੇਂ ਹੀ ਉਸਦੇ ਚਿਹਰੇ ਦੀ ਚਮਕ ਅਤੇ ਆਵਾਜ਼ ਮਿਲੀ ਤਾਂ ਉਹ ਹੈਰਾਨ ਰਹਿ ਗਿਆ, ਇਹ ਤਾਂ ਮੇਰੀ ਪਤਨੀ ਸੁੰਦਰੀ ਹੈ। ਉਹ ਤੁਰੰਤ ਕਿਸ਼ਤੀ ਤੋਂ ਉਤਰਿਆ ਅਤੇ ਦੌੜ ਕੇ ਉਸਦੇ ਕੋਲ ਪਹੁੰਚਿਆ। ਸੁੰਦਰੀ ਨੇ ਰੋ-ਰੋ ਕੇ ਸਾਰੀ ਕਹਾਣੀ ਦੱਸ ਦਿੱਤੀ ਕਿ ਕਿਵੇਂ ਉਸ ਨੂੰ ਬਹਾਨਾ ਬਣਾ ਕੇ ਕਿਸ਼ਤੀ ਵਿੱਚ ਬਿਠਾਇਆ ਗਿਆ ਅਤੇ ਕਿਵੇਂ ਉਹਨਾਂ ਦੀਆਂ ਸੌਕਣਾਂ ਨੇ ਉਸ ਨੂੰ ਇੱਕ ਵਪਾਰੀ ਦੇ ਹੱਥੋਂ ਵੇਚ ਦਿੱਤਾ, ਕਿਵੇਂ ਉਹ ਹੁਣ ਮੱਛੀਆਂ ਦੀ ਰਖਵਾਲੀ ਕਰ ਰਹੀ ਹੈ। ਇਹ ਸੁਣ ਕੇ ਸੌਦਾਗਰ ਦਾ ਦਿਲ ਫਟ ਜਾਂਦਾ ਹੈ। ਉਸ ਨੇ ਉਸ ਨੂੰ ਨਦੀ ਦੇ ਪਾਣੀ ਨਾਲ ਨਹਾਇਆ, ਸਾਫ਼ ਕੱਪੜੇ ਪਹਿਨਾਏ ਅਤੇ ਪੂਰੀ ਇੱਜ਼ਤ ਦੇ ਨਾਲ ਆਪਣੀ ਕਿਸ਼ਤੀ ਵਿੱਚ ਬਿਠਾਇਆ।
ਪਰ ਉਸ ਨੂੰ ਪਤਾ ਸੀ ਕਿ ਘਰ ਵਿੱਚ ਉਸ ਦੀਆਂ ਦੁਸ਼ਮਣ ਮੌਜੂਦ ਹਨ। ਇਸ ਲਈ ਉਸਨੇ ਇੱਕ ਵੱਡਾ ਮਜ਼ਬੂਤ ਲੱਕੜ ਦਾ ਬਕਸਾ ਬਣਵਾ ਲਿਆ। ਉਸ ਵਿੱਚ ਸੁੰਦਰੀ ਨੂੰ ਬਿਠਾਇਆ ਅਤੇ ਹਵਾ ਲਈ ਦੋ ਛੋਟੇ-ਛੋਟੇ ਛੇਦ ਕਰ ਦਿੱਤੇ। ਫਿਰ ਉਸਨੇ ਕਿਸ਼ਤੀ ਵਿੱਚ ਬਾਕੀ ਸਮਾਨ ਦੇ ਨਾਲ ਰੱਖ ਕੇ ਘਰ ਲੈ ਆਉਂਦਾ ਹੈ। ਜਦੋਂ ਸੌਦਾਗਰ ਘਰ ਪਹੁੰਚਿਆ ਤਾਂ ਸੱਤੋਂ ਪਤਨੀਆਂ ਸਜੀਆਂ ਧਜੀਆਂ ਖੜੀਆਂ ਸਨ। ਉਹ ਖੁਸ਼ ਸਨ ਕਿਉਂਕਿ ਉਹ ਸੋਚ ਰਹੀਆਂ ਸਨ ਕਿ ਸੁੰਦਰੀ ਤਾਂ ਹੁਣ ਮਰ ਚੁੱਕੀ ਹੈ ਜਾਂ ਵਿਕ ਚੁੱਕੀ ਹੋਵੇਗੀ। ਹੁਣ ਸਾਡਾ ਰਾਜ਼ ਪੱਕਾ ਹੈ। ਸੌਦਾਗਰ ਨੇ ਪੁੱਛਿਆ ਕਿ ਮੇਰੀ ਛੋਟੀ ਪਤਨੀ ਕਿੱਥੇ ਹੈ? ਸੱਤਾਂ ਨੇ ਝੂਠ ਬੋਲ ਦਿੱਤਾ, ਕਹਿ ਦਿੱਤਾ ਕਿ ਉਹ ਆਪਣੇ ਪੇਕੇ ਗਈ ਹੈ। ਸੌਦਾਗਰ ਦੀਆਂ ਅੱਖਾਂ ਵਿੱਚ ਸ਼ੱਕ ਸੀ। ਸੌਦਾਗਰ ਨੇ ਵਿਹੜੇ ਵਿੱਚ ਇੱਕ ਲੰਮਾ ਅਤੇ ਇੱਕ ਡੂੰਘਾ ਖੱਡਾ ਖੁਦਵਾਇਆ। ਉਸ ਤੇ ਨੁਕੀਲੀਆਂ ਲੱਕੜੀਆਂ ਅਤੇ ਕੰਡੇ ਲਗਵਾਏ। ਫਿਰ ਇੱਕ ਪਤਲੀ ਸੂਤ ਦੀ ਡੋਰੀ ਇੱਕ ਪਾਸੇ ਤੋਂ ਦੂਸਰੇ ਤੱਕ ਬਣਵਾਈ। ਉਸਨੇ ਸੱਤੋਂ ਪਤਨੀਆਂ ਨੂੰ ਬੁਲਾ ਕੇ ਕਿਹਾ, ਜੋ ਨਿਰਦੋਸ਼ ਹੋਵੇਗੀ ਉਹ ਇਸ ਡੋਰੀ ਤੇ ਚੱਲ ਕੇ ਪਾਰ ਕਰ ਜਾਵੇਗੀ, ਜੋ ਪਾਪਣ ਹੋਵੇਗੀ ਉਹ ਡਿੱਗ ਜਾਵੇਗੀ। ਅੱਜ ਸੱਚ ਅਤੇ ਝੂਠ ਦਾ ਫੈਸਲਾ ਹੋਣਾ ਸੀ। ਪਹਿਲੀ ਪਤਨੀ ਚੜ੍ਹੀ ਅਤੇ ਵਿੱਚ ਹੀ ਡੋਰੀ ਟੁੱਟ ਗਈ। ਉਹ ਸਿੱਧੇ ਖੱਡੇ ਵਿੱਚ ਜਾ ਡਿੱਗੀ ਅਤੇ ਮਰ ਗਈ। ਦੂਸਰੀ, ਤੀਸਰੀ, ਚੌਥੀ, ਪੰਜਵੀਂ, ਛੇਵੀਂ, ਸਭ ਦਾ ਇਹੀ ਹਾਲ ਹੋਇਆ। ਛੇ ਦੀ ਮੌਤ ਹੋ ਗਈ। ਸੱਤਵੀਂ ਪਤਨੀ, ਜੋ ਸੱਚ ਬੋਲਣ ਵਾਲੀ ਅਤੇ ਨਿਰਦੋਸ਼ ਸੀ, ਉਹ ਇੱਕ ਪਾਸੇ ਤੋਂ ਦੂਸਰੇ ਪਾਸੇ ਤੱਕ ਡੋਰੀ ਤੇ ਚੱਲ ਕੇ ਸੁਰੱਖਿਅਤ ਪਹੁੰਚ ਗਈ। ਹੁਣ ਸੌਦਾਗਰ ਨੇ ਸਭ ਦੇ ਸਾਹਮਣੇ ਉਸ ਲੱਕੜ ਦੇ ਬਕਸੇ ਨੂੰ ਖੁਲਵਾਇਆ। ਉਸ ਵਿੱਚੋਂ ਸੁੰਦਰੀ ਜੀਵਿਤ ਅਤੇ ਸਨਮਾਨਿਤ ਰੂਪ ਵਿੱਚ ਬਾਹਰ ਆਈ। ਇਹ ਦੇਖ ਕੇ ਸਭ ਦੀਆਂ ਅੱਖਾਂ ਫਟੀਆਂ ਦੀਆਂ ਫਟੀਆਂ ਰਹਿ ਗਈਆਂ। ਸੌਦਾਗਰ ਨੇ ਉਸ ਦਾ ਹੱਥ ਫੜ ਕੇ ਸਭ ਦੇ ਸਾਹਮਣੇ ਕਿਹਾ, ਇਹ ਮੇਰੀ ਸੱਚੀ ਪਤਨੀ ਹੈ। ਇਸ ਨੂੰ ਮੈਂ ਵਿਧੀ ਵਿਧਾਨ ਨਾਲ ਸਵੀਕਾਰ ਕੀਤਾ ਸੀ। ਜਿਸ ਨੇ ਇਸ ਤੇ ਅਨਿਆਏ ਕੀਤਾ, ਉਸ ਦਾ ਇਹੀ ਨਤੀਜਾ ਹੋਣਾ ਸੀ। ਹੁਣ ਘਰ ਵਿੱਚ ਬਸ ਦੋ ਰਾਣੀਆਂ ਸਨ, ਸੁੰਦਰੀ ਅਤੇ ਉਹ ਸੱਤਵੀਂ ਨਿਰਦੋਸ਼ ਪਤਨੀ। ਸੌਦਾਗਰ ਨੇ ਦੋਹਾਂ ਨੂੰ ਬਰਾਬਰ ਸਨਮਾਨ ਦਿੱਤਾ। ਜਿਸ ਗਿੱਧ ਨੇ ਉਸ ਨੂੰ ਬਚਪਨ ਵਿੱਚ ਪਾਲਿਆ ਸੀ, ਉਸ ਦਾ ਸ਼ਰਾਪ ਵੀ ਪੂਰਾ ਹੋਇਆ। ਦੁਸ਼ਟ ਪਤਨੀਆਂ ਆਪਣੀ ਚਾਲ ਵਿੱਚ ਖੁਦ ਫਸ ਗਈਆਂ। ਦੋਸਤੋ, ਇਹ ਕਹਾਣੀ ਸਿਰਫ ਸੁੰਦਰੀ ਦੀ ਨਹੀਂ, ਬਲਕਿ ਸੱਚ, ਕਰਮ ਅਤੇ ਮਾਂ ਦੀ ਮਮਤਾ ਦੀ ਹੈ। ਮਾਂ ਚਾਹੇ ਇਨਸਾਨ ਦੀ ਹੋਵੇ ਜਾਂ ਪੰਛੀ ਦੀ, ਉਸ ਦਾ ਪਿਆਰ ਵਿਅਰਥ ਨਹੀਂ ਜਾਂਦਾ। ਦੂਜੇ ਦੀ ਖੁਸ਼ੀ ਦੇਖ ਕੇ ਸੜਨ ਵਾਲੇ ਖੁਦ ਆਪਣੀ ਅੱਗ ਵਿੱਚ ਸੜ ਕੇ ਖਤਮ ਹੋ ਜਾਂਦੇ ਹਨ। ਕਹਿੰਦੇ ਹਨ, ਅਨਿਆਏ ਚਾਹੇ ਕਿੰਨਾ ਵੱਡਾ ਹੋਵੇ, ਨੀਤੀ ਉਸ ਦਾ ਹਿਸਾਬ ਜ਼ਰੂਰ ਕਰਦੀ ਹੈ। ਅਤੇ ਇੱਕ ਗੱਲ, ਜਿਸ ਨੂੰ ਭਗਵਾਨ ਬਚਾਉਣਾ ਚਾਹੇ, ਉਸ ਨੂੰ ਕੋਈ ਮਾਰ ਨਹੀਂ ਸਕਦਾ। ਇੱਧਰ ਉੱਲੂ ਨੇ ਕੁੱਤੇ ਨੂੰ ਕਿਹਾ, ਮਿੱਤਰ, ਹੁਣ ਮੈਂ ਤੈਨੂੰ ਦੱਸਦਾ ਹਾਂ ਉਹਨਾਂ ਲੋਕਾਂ ਬਾਰੇ ਜੋ ਦੂਜਿਆਂ ਦੀ ਖੁਸ਼ੀ ਬਰਦਾਸ਼ਤ ਨਹੀਂ ਕਰ ਪਾਉਂਦੇ।
ਨੰਬਰ 1, ਉਹ ਜੋ ਖੁਦ ਅੰਦਰੋਂ ਖਾਲੀ ਹੋਣ। ਖੁਸ਼ ਇਨਸਾਨ ਕਦੇ ਦੂਜੇ ਤੋਂ ਈਰਖਾ ਨਹੀਂ ਕਰਦਾ। ਜਦੋਂ ਮਨ ਵਿੱਚ ਸ਼ਾਂਤੀ ਹੋਵੇ, ਉਹ ਕਿਸੇ ਨੂੰ ਹੇਠਾਂ ਨਹੀਂ ਡੇਗਦਾ। ਸਮਝ ਲਓ, ਜੋ ਲੋਕ ਖੁਦ ਅਸਫਲ, ਅਸੰਤੁਸ਼ਟ ਅਤੇ ਜਲਨ ਨਾਲ ਭਰੇ ਹੁੰਦੇ ਹਨ, ਉਹਨਾਂ ਨੂੰ ਹੀ ਦੂਜਿਆਂ ਦੀ ਤਰੱਕੀ ਤੋਂ ਜਲਨ ਹੁੰਦੀ ਹੈ। ਨੰਬਰ 2, ਜੋ ਖੁਦ ਮਿਹਨਤ ਨਹੀਂ ਕਰਦੇ, ਉਹ ਦੂਜਿਆਂ ਨੂੰ ਹੇਠਾਂ ਡੇਗ ਕੇ ਉੱਪਰ ਚੜ੍ਹਨਾ ਚਾਹੁੰਦੇ ਹਨ। ਕੁਝ ਲੋਕ ਭੋਜਨ ਖੁਦ ਨਹੀਂ ਜੁਟਾ ਪਾਉਂਦੇ, ਪਰ ਥਾਲੀ ਦੂਜਿਆਂ ਦੀ ਉਲਟ ਦਿੰਦੇ ਹਨ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਜੇਕਰ ਸਾਹਮਣੇ ਵਾਲਾ ਅੱਗੇ ਵਧਿਆ ਤਾਂ ਉਹਨਾਂ ਦੀ ਨਿਕੰਮੀ ਸੋਚ ਬੇਨਕਾਬ ਹੋ ਜਾਵੇਗੀ। ਨੰਬਰ 3, ਧੋਖਾ ਉਹੀ ਦਿੰਦਾ ਹੈ ਜਿਸ ਨੂੰ ਲਾਲਚ ਜਾਂ ਡਰ ਖਾਈ ਜਾ ਰਿਹਾ ਹੋਵੇ। ਧੋਖਾ ਸੋਚ ਕੇ ਕੋਈ ਨਹੀਂ ਦਿੰਦਾ, ਉਸ ਦੀ ਵਜ੍ਹਾ ਹੁੰਦੀ ਹੈ। ਕਿਸੇ ਨੂੰ ਧਨ ਦਾ ਲਾਲਚ ਹੁੰਦਾ ਹੈ, ਕਿਸੇ ਨੂੰ ਅਹੁਦੇ ਦਾ ਮੋਹ, ਕਿਸੇ ਨੂੰ ਸਨਮਾਨ ਖੋਹਣ ਦਾ ਡਰ ਅਤੇ ਕੁਝ ਨੂੰ ਬਸ ਦੂਜੇ ਨੂੰ ਨੀਚਾ ਦਿਖਾਉਣ ਦਾ ਰੋਗ। ਉੱਲੂ ਨੇ ਕਿਹਾ, ਧੋਖਾ ਦੇਣ ਵਾਲੇ ਅਕਸਰ ਸਾਹਮਣੇ ਤੋਂ ਮਿੱਠੇ ਹੁੰਦੇ ਹਨ ਅਤੇ ਪਿੱਛੇ ਤੋਂ ਚਲਾਕ। ਉਹ ਉਵੇਂ ਹੀ ਜ਼ਹਿਰ ਪੀਂਦੇ ਹਨ ਜਿਵੇਂ ਉਹ ਦੂਜਿਆਂ ਨੂੰ ਪਿਲਾਉਣਾ ਚਾਹੁੰਦੇ ਹਨ। ਤਦ ਕੁੱਤਾ ਕਹਿੰਦਾ ਹੈ, ਤਾਂ ਫਿਰ ਅਜਿਹੇ ਲੋਕਾਂ ਤੋਂ ਬਚਣ ਦਾ ਕੀ ਉਪਾਅ ਹੈ? ਉੱਲੂ ਨੇ ਜਵਾਬ ਦਿੱਤਾ, ਸੁਣ, ਮੈਂ ਤੈਨੂੰ ਇਸ ਦੇ ਉਪਾਅ ਦੱਸਦਾ ਹਾਂ। ਨੰਬਰ 1, ਅਜਿਹੇ ਲੋਕਾਂ ਤੋਂ ਦੂਰ ਹੀ ਰਹੋ। ਦੁਸ਼ਮਣੀ ਨਹੀਂ, ਉਹਨਾਂ ਲੋਕਾਂ ਨਾਲ ਨਾ ਉਲਝੋ ਜੋ ਅੰਦਰੋਂ ਟੁੱਟੇ ਹੋਏ ਹੋਣ। ਉਹਨਾਂ ਨੂੰ ਜਵਾਬ ਦੇਣ ਦੀ ਬਜਾਏ ਉਹਨਾਂ ਤੋਂ ਦੂਰ ਰਹਿਣਾ ਹੀ ਸਮਝਦਾਰੀ ਹੈ। ਨੰਬਰ 2, ਆਪਣੀ ਖੁਸ਼ੀ ਖੁਦ ਸੰਜੋ ਕੇ ਰੱਖੋ। ਜੋ ਖੁਦ ਖੁਸ਼ ਰਹਿਣਾ ਜਾਣਦਾ ਹੈ, ਕੋਈ ਉਸ ਦੀ ਖੁਸ਼ੀ ਨਹੀਂ ਖੋਹ ਸਕਦਾ। ਨੰਬਰ 3, ਅਨਿਆਏ ਕਰਨ ਵਾਲੇ ਦਾ ਸਮਾਂ ਜ਼ਰੂਰ ਆਉਂਦਾ ਹੈ, ਭਾਵੇਂ ਦੇਰ ਨਾਲ ਆਵੇ। ਇਸ ਲਈ ਕਰਮ ਅਤੇ ਸੱਚ ਦਾ ਸਾਥ ਨਾ ਛੱਡੋ। ਤਦ ਕੁੱਤਾ ਕਹਿੰਦਾ ਹੈ, ਤੂੰ ਸੱਚ ਕਹਿੰਦਾ ਹੈ ਉੱਲੂ ਭਾਈ, ਦੁਨੀਆ ਵਿੱਚ ਜੋ ਖੁਦ ਦੁਖੀ ਹੋਵੇ ਉਹੀ ਦੂਜਿਆਂ ਨੂੰ ਦੁੱਖ ਦਿੰਦੇ ਹਨ। ਉੱਲੂ ਨੇ ਇੱਕ ਹੋਰ ਗੱਲ ਕਹੀ, ਯਾਦ ਰੱਖਣਾ, ਜਿਸ ਨੂੰ ਖੁਦ ਰੋਸ਼ਨੀ ਨਹੀਂ ਮਿਲਦੀ ਉਹੀ ਦੂਜੇ ਦੇ ਦੀਵੇ ਫੂਕਦਾ ਹੈ ਅਤੇ ਜਿਸ ਦੇ ਦਿਲ ਵਿੱਚ ਸੱਚਾਈ ਹੋਵੇ ਉਸ ਨੂੰ ਝੂਠੇ ਲੋਕ ਕਦੇ ਹਰਾ ਨਹੀਂ ਪਾਉਂਦੇ। ਕੁੱਤਾ ਬੋਲਿਆ, ਦੋਸਤ, ਤੇਰੀ ਗੱਲ ਨੇ ਮੇਰਾ ਦਿਲ ਹਲਕਾ ਕਰ ਦਿੱਤਾ। ਹੁਣ ਮੈਂ ਲੋਕਾਂ ਨਾਲ ਨਹੀਂ, ਆਪਣੀ ਸੋਚ ਨਾਲ ਲੜਾਂਗਾ। ਉੱਲੂ ਨੇ ਜਵਾਬ ਦਿੱਤਾ, ਹਾਂ, ਇਹੀ ਤਾਂ ਸਮਝਦਾਰੀ ਹੈ। ਦੂਜਿਆਂ ਦੀ ਅੱਗ ਬੁਝਾਉਣ ਤੋਂ ਬਿਹਤਰ ਹੈ ਆਪਣੀ ਰੋਸ਼ਨੀ ਵਧਾਓ। ਤਾਂ ਦੋਸਤੋ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਕਮੈਂਟ ਵਿੱਚ ਜ਼ਰੂਰ ਦੱਸਣਾ। ਮਿਲਦੇ ਹਾਂ ਤੁਹਾਡੇ ਨਾਲ ਅਗਲੀ ਵੀਡੀਓ ਵਿੱਚ ਇੱਕ ਹੋਰ ਗਿਆਨਵਰਧਕ ਚਰਚਾ ਦੇ ਨਾਲ। ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।